ਫਲੈਟ ਤਾਂ ਸੋਹਣੇ ਆ ਇੱਥੇ, ਪਰ ਆਪਾਂ ਨੂੰ ਰੇਟ ਦਾ ਡਿਸਕਸ ਕਰਨਾ ਪੈਣਾ। ਪਰ ਮੈਨੂੰ ਵੇਖਣ 'ਚ ਹੀ ਮਹਿੰਗੇ ਲੱਗ ਰਹੇ ਆ, ਸੁਸਾਇਟੀ ਬਹੁਤ ਵੱਡੀ ਆ। ਆਪਾਂ ਪਹਿਲਾਂ ਰੇਟ ਦੀ ਗੱਲ ਕਰ ਲਈਏ, ਮੈਨੂੰ ਲੱਗਦਾ ਪਿਆ ਵਾ ਇਹ ਬਹੁਤ ਮਹਿੰਗੇ ਹੋਣਗੇ।
ਹਾਂ, ਮੈਨੂੰ ਵੀ ਲੱਗ ਰਿਹਾ, ਪਰ ਦੇਖ ਲੈਂਦੇ ਹਾਂ ਗੱਲ ਕਰਕੇ। ਭਾਜੀ ਆ ਗਏ।
ਹਾਂਜੀ ਭਾਜੀ, ਸਤਿ ਸ੍ਰੀ ਅਕਾਲ ਜੀ। ਤੁਸੀਂ ਆਏ ਫਲੈਟ ਦੇਖਣ?
ਹੋਰ ਭਾਜੀ, ਇਹਦਾ ਰੇਟ ਦਾ ਕੀ ਸਿਸਟਮ ਆ? ਕਿੰਨੇ ਕੁ ਤੱਕ ਮਿਲ ਜੂਗਾ ਆਪਾਂ ਨੂੰ ਫਲੈਟ?
ਮੈਂ ਕਹਿੰਦਾ ਭਾਜੀ, ਉੱਪਰ ਬਹਿ ਕੇ ਗੱਲ ਕਰਦੇ ਆ, ਮੀਂਹ ਵੀ ਆ ਗਿਆ ਵਾ।
ਹਾਂ, ਮੀਂਹ ਆ ਗਿਆ।
ਮੀਂਹ ਆ ਗਿਆ।
ਨਾਲੇ ਤੁਸੀਂ ਫਲੈਟ ਵੀ ਦੇਖ ਲਿਓ, ਉੱਪਰ ਬਹਿ ਕੇ ਗੱਲ ਕਰਦੇ ਆ। ਆਜੋ।
ਆਜੋ।
ਭਾਜੀ, ਫਲੈਟ ਤੇ ਆਪਣੇ ਕੋਲ ਇੰਨੇ ਸੋਹਣੇ, ਤੁਸੀਂ ਵੇਖ ਕੇ ਕਹਿਣਾ ਡਨ ਕਰ ਦਿਓ।
ਚਲੋ।
ਚਲੋ ਭਾਜੀ।
ਫਲੈਟ ਤਾਂ ਸੋਹਣੇ ਆ, ਹਨਾ ਪ੍ਰੀਤ?
ਸਰ, ਫਲੈਟ ਤਾਂ ਤੁਸੀਂ ਦੇਖ ਹੀ ਲਿਆ, ਮੈਨੂੰ ਪਤਾ ਤੁਹਾਨੂੰ ਪਸੰਦ ਵੀ ਆ ਗਿਆ ਹੋਣਾ। ਇੱਥੋਂ ਦੀ ਸਿਕਿਉਰਿਟੀ A1 ਆ ਜੀ, ਤੇ ਮੈਮ ਇੱਥੇ ਵੈਲ ਐਜੂਕੇਟਡ ਫੈਮਲੀਜ਼ ਨੇ, ਬਹੁਤ ਹੀ ਵਧੀਆ ਮਾਹੌਲ ਤੇ ਬਹੁਤ ਹੀ ਨੀਟ ਐਂਡ ਕਲੀਨ ਸੁਸਾਇਟੀ ਆ। ਤੁਸੀਂ ਥੱਲੇ ਦੇਖਿਆ ਹੋਣਾ, ਪਾਰਕ ਵਿੱਚ ਫੁੱਲ ਹਰਿਆਲੀ ਆ ਜੀ, ਕੋਈ ਆਕਸੀਜਨ ਦੀ ਕਮੀ ਨਹੀਂ। ਤੇ ਕਾਰਾਂ ਦੀ ਪਾਰਕਿੰਗ ਫੁੱਲ ਆ, 3 ਗੈਸਟ ਪਾਰਕਿੰਗ ਫ੍ਰੀ ਆ ਜੀ ਨਾਲ।
ਚਲੋ, ਉਹ ਸਭ ਤਾਂ ਠੀਕ ਆ, ਪਰ ਕੀ ਇਹਦਾ ਰੇਟ ਕੀ ਆ ਫਲੈਟ ਦਾ?
ਰੇਟ ਭਾਜੀ ਆਪਾਂ ਨੂੰ 12th floor ਤੇ ਆ ਤੇ ਭਾਜੀ 3 BHK flat ਆਪਾਂ ਨੂੰ 1.5 ਕਰੋੜ ਰੁਪਏ ਦਾ ਪੈ ਜਾਊਗਾ।
1.5 ਕਰੋੜ? ਦੇਖ ਲੈ ਪ੍ਰੀਤ, ਜਿਹੜੀ ਜ਼ਮੀਨ ਤੇ ਇਹ ਫਲੈਟ ਬਣੀ ਹੈ ਨਾ, ਇਹੀ ਜ਼ਮੀਨ ਉਸ ਟਾਈਮ ਤੇ ਫਾਦਰ ਸਾਹਿਬ ਜੇ ਲੈ ਲੈਂਦੇ, ਇਹ 5 ਲੱਖ ਰੁਪਏ ਦੀ ਮਿਲਦੀ ਪਈ ਸੀ। ਜਦ ਕਿ ਸਾਡੇ ਕੋਲ ਪੈਸੇ ਹੈਗੇ ਸੀ, ਮੈਨੂੰ ਪਤਾ ਪਾਪਾ ਕੋਲ ਪੈਸੇ ਹੈਗੇ ਸੀ, ਪਰ ਉਹਨਾਂ ਨੇ ਪੈਸੇ ਨਹੀਂ ਲਾਏ। ਪਤਾ ਨਹੀਂ ਕਿਉਂ ਨਹੀਂ ਲਾਏ। ਜੇ ਉਦੋਂ ਪੈਸੇ ਲਾ ਦਿੰਦੇ, ਘੱਟੋ ਘੱਟ ਅੱਜ ਅਸੀਂ ਸੌਖੇ ਤਾਂ ਬੈਠੇ ਹੁੰਦੇ।
ਭਾਜੀ, ਫਿਰ ਮੈਂ ਫਲੈਟ ਪੱਕਾ ਕਰਦਾ ਜੀ?
ਉਹ ਨਹੀਂ ਨਹੀਂ ਭਾਜੀ, ਇੰਨੇ ਪੈਸੇ ਕਿੱਥੇ ਹੈਗੇ ਸਾਡੇ ਕੋਲ? ਇੰਨਾ ਮਹਿੰਗਾ ਫਲੈਟ ਨਹੀਂ ਲੈ ਸਕਦੇ ਅਸੀਂ।
ਕਿਉਂ ਨਹੀਂ ਲੈ ਸਕਦੇ? ਸਾਡੇ ਕੋਲ ਹੈਗੇ ਤੇ ਹੈ ਪੂਰੇ ਪੂਰੇ ਪੈਸੇ।
ਜੇ ਪੈਸੇ ਹੈਗੇ ਆ ਤੇ ਇਹਦਾ ਮਤਲਬ ਮੈਂ ਸਾਰੇ ਪੈਸੇ ਇੱਥੇ ਲਾ ਦੇਵਾਂ? ਕਿਸ਼ਤਾਂ ਚੱਲਦੀਆਂ ਪਈਆਂ ਨੇ, ਜਿੱਥੇ ਅਸੀਂ ਰਹਿੰਦੇ ਪਏ ਹਾਂ ਉਹਦਾ ਰੈਂਟ ਚੱਲਦਾ ਪਿਆ ਵਾ, ਬੱਚੇ ਦੀ ਫੀਸ ਜਾ ਰਹੀ ਆ, ਸਾਰਾ ਕੁਝ ਹੋ ਰਿਹਾ, ਗੱਡੀ ਦੀ ਫੀਸ ਜਾ ਰਹੀ ਆ, ਲਗਜ਼ਰੀਅਸ ਲਾਈਫ ਜੀਂਦੇ ਪਏ ਆ, ਪਰ ਜੇ ਇੱਕੋ ਦਮ ਇੰਨੇ ਪੈਸੇ ਕੱਢਤੇ ਤੇ ਫਿਰ ਰਹਿ ਕੀ ਜਾਊਗਾ ਪੱਲੇ?
ਭਾਜੀ, ਮਾਈਂਡ ਨਾ ਕਰਿਓ, ਮੈਂ ਇੱਕ ਗੱਲ ਕਹਾਂ?
ਹਾਂਜੀ।
ਭਾਜੀ, ਹੁਣੇ ਤੁਸੀਂ ਕਹਿ ਰਹੇ ਸੀ ਕਿ ਫਾਦਰ ਸਾਹਿਬ ਕੋਲ ਪੈਸੇ ਹੈਗੇ ਸੀ, ਪਰ ਉਸ ਟਾਈਮ ਤੇ ਉਹ ਪੈਸੇ ਲਾ ਦਿੰਦੇ ਤੇ ਅੱਜ ਦੇ ਟਾਈਮ 'ਚ ਇਹ ਫਲੈਟ ਦੀ ਗੱਲਬਾਤ ਹੋਈ ਨਹੀਂ। ਪਰ ਜਿਵੇਂ ਤੁਸੀਂ ਕਹਿ ਰਹੇ ਹੋ ਭਾਜੀ, ਉਹ ਵੀ ਤੇ ਉਸ ਟਾਈਮ ਤੇ ਇਹੀ ਸੋਚਦੇ ਹੋਣੇ ਆ ਕਿ ਸਾਰੇ ਪੈਸੇ ਮੈਂ ਜੇ ਫਲੈਟ ਤੇ ਲਾਤੇ, ਮੈਂ ਘਰ ਕਿੱਦਾਂ ਚਲਾਉਣਾ, ਘਰ ਦੀਆਂ ਜ਼ਿੰਮੇਵਾਰੀਆਂ ਕਿੱਦਾਂ ਅਟੈਂਡ ਕਰਨੀਆਂ, ਆਪਣੇ ਬੱਚਿਆਂ ਨੂੰ ਕਿੱਦਾਂ ਪਾਲਣਾ ਪੋਸ਼ਣਾ, ਆਪਣੇ ਬੱਚੇ ਨੂੰ ਪੜ੍ਹਾਉਣਾ ਕਿੱਦਾਂ ਆ। ਜਿਸ ਤਰ੍ਹਾਂ ਤੁਸੀਂ ਹੁਣ ਇਹ ਸੋਚ ਰੱਖੀ ਆ, ਉਸ ਤਰ੍ਹਾਂ ਹੀ ਤੁਹਾਡੇ ਫਾਦਰ ਸਾਹਿਬ ਨੇ ਵੀ ਇਹੀ ਸੋਚ ਰੱਖੀ ਹੋਊਗੀ। ਭਾਜੀ ਵੇਖੋ, ਜ਼ਮਾਨਾ ਬਦਲ ਗਿਆ, ਖਰਚੇ ਵੀ ਤੇ ਵੱਧ ਗਏ ਆ। ਜਿਹੜੀ ਚੀਜ਼ ਪਹਿਲਾਂ 2 ਰੁਪਏ ਦੀ ਸੀ, ਅੱਜ 100 ਰੁਪਏ ਦੀ ਆ। ਉਸ ਟਾਈਮ ਤੇ 2 ਰੁਪਏ ਦੀ ਵੀ ਮਹਿੰਗੀ ਲੱਗਦੀ ਸੀ ਤੇ ਅੱਜ 100 ਰੁਪਏ ਦੀ ਵੀ ਮਹਿੰਗੀ ਲੱਗਦੀ ਹੈ। ਬਾਕੀ ਭਾਜੀ, ਮਾਈਂਡ ਨਾ ਕਰਿਓ, ਮੈਂ ਤੁਹਾਡੇ ਘਰ ਦੀ ਗੱਲ ਦੇ ਵਿੱਚ ਬੋਲਿਆ ਭਾਜੀ। ਬਾਕੀ ਮੈਨੂੰ ਜੋ ਠੀਕ ਲੱਗਾ ਮੈਂ ਕਹਿ ਤਾ, ਜੇ ਮੈਂ ਜ਼ਿਆਦਾ ਬੋਲ ਗਿਆ ਹਾਂ ਤੇ ਮੈਨੂੰ ਮਾਫ ਕਰਿਓ।
ਤੁਸੀਂ ਠੀਕ ਕਹਿੰਦੇ ਪਏ ਹੋ। ਮੈਂ ਕਦੀ ਸੋਚਿਆ ਹੀ ਨਹੀਂ ਕਿ ਫਾਦਰ ਸਾਹਿਬ ਤੇ ਕੀ ਬੀਤ ਰਹੀ ਹੋਊਗੀ।
ਬਾਕੀ ਭਾਜੀ, ਮੇਰੇ ਕੋਲ ਹੋਰ ਵੀ ਪ੍ਰਾਪਰਟੀਆਂ ਹੈਗੀਆਂ ਨੇ, ਜਿਹਦੇ ਵਿੱਚ ਤੁਸੀਂ ਅੱਧਾ ਪੈਸਾ ਲਾ ਸਕਦੇ ਹੋ, ਅੱਧਾ ਪੈਸਾ ਤੁਸੀਂ ਆਪਣਾ ਸੇਵ ਕਰ ਸਕਦੇ ਹੋ।
ਹਾਂਜੀ, ਕੱਲ੍ਹ ਮਿਲਦੇ ਹਾਂ ਆਪਾਂ। ਕੋਈ ਤੁਸੀਂ ਸਾਡੇ ਬਜਟ ਦੇ ਅੰਦਰ ਆਉਣ ਵਾਲੀ ਪ੍ਰਾਪਰਟੀ ਦਿਖਾ ਦਿਓ।
ਠੀਕ ਹੈ ਜੀ।
ਓਕੇ।